ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਆਲਰੇਡੀ ਮਾਡਲ ਕੋਡ ਆਫ ਕੰਡਕਟ ਜਿਹੜਾ ਉਹ ਇਨ ਪਲੇਸ ਹੈਗਾ ਤੇ 7 ਮਈ ਨੂੰ ਜਿਹੜੀ ਹੈ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਇਲੈਕਸ਼ਨ ਦਾ ਜਿਹੜਾ ਕੰਮ ਹੈਗਾ ਪੂਰ ਜ਼ੋਰ ਜਿਹੜਾ ਚੱਲੇਗਾ ਬਟ ਹੁਣ ਵੀ ਜਿਹੜੀਆਂ ਹੈਗੀਆਂ ਕਾਫੀ ਸਮੇਂ ਤੋਂ ਸਾਡੀਆਂ ਟੀਮਾਂ ਤਿਆਰ-ਪਰ ਤਿਆਰ ਹੋ ਕੇ ਕੰਮ ਕਰ ਰਹੀਆਂ ਨੇ ਫੀਲਡ ਦੇ ਵਿੱਚ ਸਾਡੇ ਫਲਾਈਂਗ ਸਕੁਐਡਸ ਕੰਮ ਕਰ ਰਹੇ ਨੇ ਸਾਡੇ ਪੁਲਿਸ ਔਰ ਪ੍ਰਸ਼ਾਸਨ ਮਿਲ ਕੇ ਹਰ ਪਾਸੇ ਜਿਹੜੀ ਹੈਗੀ ਚੈਕਿੰਗ ਕਰ ਰਹੀ ਹੈ ਔਰ ਜਿਹੜੀਆਂ ਸਾਡੇ ਬੀਐਲਓਜ਼ ਔਰ ਹੋਰ ਸੈਕਟਰ ਆਫਿਸਰਸ ਨੇ ਉਸ ਵੀਪ ਐਕਟੀਵिटीज ਲੋਕਾਂ ਚਾਗਰੂਤਾ ਦੇ ਵੀ ਜਿਹੜੀਆਂ ਐਕਟੀਵिटीज ਨੇ ਉਹ ਫੀਲਡ ਦੇ ਵਿੱਚ ਔਰ ਗੁਥਾਂ ਦੇ ਵਿੱਚ ਕਰ ਰਹੇ ਨੇ ਤੇ ਇਹ ਅੱਜ ਦਾ ਜਿਹੜਾ ਉਹ ਉਪਰਾਲਾ ਹੈਗਾ ਅਸੀਂ ਉਸੇ ਸੰਦਰਭ ਦੇ ਵਿੱਚ ਰੱਖਿਆ ਸੀ ਕਿ ਇੱਕ ਫਲੈਗ ਮਾਰਚ ਅਸੀਂ ਪੁਲਿਸ ਐਂਡ ਪ੍ਰਸ਼ਾਸਨ ਜੁਆਇੰਟਲੀ ਜਿਹੜਾ ਹੈਗਾ ਲੋਕਾਂ ਦੇ ਨਾਲ ਇੱਕ ਤਰ੍ਹਾਂ ਇੰਟਰੈਕਟ ਕਰਕੇ ਉਹਨਾਂ ਨੂੰ ਉਹਨਾਂ ਦੇ ਅੰਦਰ ਜੇ ਕੋਈ ਪੈ ਹੈਗਾ ਕੋਈ ਡਰ ਹੈਗਾ ਉਸ ਨੂੰ ਖਤਮ ਕਰਕੇ ਤਾਂ ਉਹਨਾਂ ਨੂੰ ਇਹ ਦੱਸ ਕੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਇੱਕ ਫਰੀ ਐਂਡ ਫੇਅਰ ਇਲੈਕਸ਼ਨ ਕੰਡਕਟ ਕਰਨ ਲਈ ਬਿਲਕੁਲ ਤਿਆਰ ਹਾਂ ਮੈਡਮ ਬਾਰ-ਬਾਰ 플ੈਗ ਮਾਰਚ ਕੱਢਣਾ ਕਿਉਂ ਪੈ ਰਿਹਾ ਲੋਕਾਂ ਚ ਤੁਹਾਨੂੰ ਮੈਸੇਜ ਆ ਰਿਹਾ ਵੀ ਇਹ ਸੰਤੋਸ਼ ਹੈ ਕਿਸੇ ਪ੍ਰਕਾਰ ਦਾ ਨਹੀਂ ਇਸ ਤਰ੍ਹਾਂ ਖਾਦਸ਼ਾ ਹੁੰਦਾ ਹੈ ਜਾਂ ਵੀ ਨਹੀਂ ਇਸ ਤਰ੍ਹਾਂ ਕੁਝ ਨਹੀਂ ਹੈਗਾ ਦੇਖੋ ਇਹ ਇੱਕ ਸਬਡਿਵੀਜ਼ਨ ਹੈ ਪੂਰੀ ਸਬਡਿਵੀਜ਼ਨ ਦੇ ਵਿੱਚ ਇੱਕੋ 플ੈਗ ਮਾਰਚ ਨਹੀਂ ਕੀਤਾ ਜਾ ਸਕਦਾ ਇੱਕ ਦਿਨ ਦੇ ਵਿੱਚ ਸੋ ਅਲੱਗ-ਅਲੱਗ ਏਰੀਆਜ਼ ਕਵਰ ਕਰਦੇ ਹਾਂ ਤਾਂ ਕਿ ਕੋਈ ਤਬਕਾ ਰਹਿ ਨਾ ਜਾਵੇ ਜਿਨ੍ਹਾਂ ਨੂੰ ਅਸੀਂ ਮਿਲ ਨਾ ਪਾਈਏ ਹਰ ਤਰ੍ਹਾਂ ਦਾ ਵਰਗ ਹੁੰਦਾ ਹੈ ਇਹਦੇ ਨਾਲ ਕਈ ਵਾਰੀ ਸਮਾਜਿਕ ਤਾਤਾ ਉਹ ਜ਼ਿਆਦਾ ਅਲਰਟ ਹੋ ਜਾਂਦੇ ਤਾਂ ਅੱਛੀ ਗੱਲ ਹੈ ਜੇ ਕੋਈ ਵਲਨਰੇਬਿਲਟੀ ਕੌਜ਼ ਕਰ ਰਿਹਾ ਹੈ ਜਾਂ ਅਸਮਾਜਿਕ ਤੱਤ ਨੇ ਡੀਐਸਪੀ ਸਾਹਿਬ ਇਸ ਵਾਰੀ ਜ਼ਰੂਰ ਬੈਟਰ ਆਈ ਥਿੰਕ ਦੱਸੋਣਗੇ ਕਿ ਮੈਂ ਮੈਮ ਅੱਜ ਇਹ ਲੋਕਲੀ ਹੈਗਾ ਹਾਂ ਹਾਂਜੀ ਹਾਂਜੀ ਲੋਕਲ ਹੈਗਾ ਮਾਰਕੀਟ ਏਰੀਆ ਤੇ ਸਕੂਲ ਤੋਂ ਸਟਾਰਟ ਕਰਾਂਗੇ ਮਾਰਕੀਟ ਦੇ ਵਿੱਚ ਫਿਰ ਆ ਵਾਇਆ ਸਾਰਾ ਰੂਟ ਜਿਹੜਾ ਹੈਗਾ ਉੱਥੋਂ ਫਿਰ ক্লোਜ਼ ਕਰ ਦੇਵਾਂਗੇ ਵੋਟਰਾਂ ਨੂੰ ਜਾ ਰਹਿਣਗੇ ਮਾਰਚ ਕੋਣ ਕੋਣ ਸ਼ਾਮਲ ਹੈ ਜੀ ਅੱਜ ਅੱਜ ਜੇ ਸਾਡੇ ਨਾਲ ਪੁਲਿਸ ਨੇ ਪੁਲਿਸ ਤੋਂ ਡੀਐਸਪੀ ਸਾਹਿਬ ਨੇ ਸਾਡੇ ਨਾਲ ਖੜੇ ਐਸਐਚਓ ਸਾਹਿਬ ਨੇ ਕੁਝ ਹੋਰ ਪੁਲਿਸ ਆਫੀਸਰਸ ਤੇ ਮੁਲਾਜ਼ਮ ਠੇਗੇ ਸਾਡੇ ਸੈਕਟਰ ਆਫੀਸਰਸ ਨੇ ਵੀਐਲਓਜ਼ ਨੇ ਇਲੈਕਸ਼ਨ ਦਾ ਕੁਝ ਸਟਾਫ ਹੈਗਾ ਕੁਝ ਇੱਕ ਅੱਧਾ ਜਿਹੜੀ ਸਾਡੀ ਫਲਾਈਂਗ ਸਕਵਡ ਟੀਮ ਹੈ ਜਿਹੜੀ ਡਿਪਲੋਏਡ ਹੋਈ ਅਸੀਂ ਉਹਨਾਂ ਨੂੰ ਵੀ ਨਾਲ ਪੁੱਛਣਾ ਹੈ ਮੈਂ VOTERS ਨੂੰ ਕੀ ਮੈਸੇਜ ਦੇਣਾ ਚਾਹੁੰਦਾ ਹਾਂ VOTERS ਨੂੰ ਇਹੀ ਮੈਸੇਜ ਹੈ ਕਿ ਇਹ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਸਾਰਾ ਜਿਹੜਾ ਅਮਲਾ ਹੈ ਜਿਸ ਚ ਅਸੀਂ ਵੀ ਆਉਨੇ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕੰਡਕਟ ਕਰਨ ਲਈ ਅਸੀਂ ਵਚਨਬੱਧ ਹੈਗੇ ਆ ਤੇ VOTERS ਨਿ ਅ ਪ੍ਰਭਾਵ ਤੋਂ ਕਿਸੇ ਤੋਂ ਵੀ ਇਨਫਲੂਐਂਸ ਹੋਏ ਬਿਨਾ ਆਪਣੀ ਵੋਟ ਜਿਹੜੀ ਆ ਉਹ ਕਾਸਟ ਕਰਨ ਜ਼ਰੂਰ ਆਣ ਹਰ ਵੋਟ ਦੀ ਅਹਿਮੀਅਤ ਹੈਗੀ ਹੈ ਤਾਂ ਇਸ ਕਰਕੇ ਕੋਈ ਵੀ ਜਿਹੜਾ ਵੋਟ ਪਾਉਣ ਤੋਂ ਵਾਂਝਾ ਨਾ ਰਹਿ ਜਾਏ ਜਿਹੜੇ 85 ਪਲੱਸ ਏਜ ਗਰੁੱਪ ਦੇ ਨੇ ਔਰ ਪਰਸਨ ਵਿਦ ਡਿਸੇਬਿਲਟੀ ਨੇ ਉਹਨਾਂ ਨੂੰ ਵੋਟ ਘਰੇ ਘਰ ਵਿੱਚੋਂ ਹੀ ਪਾਉਣ ਦਾ ਜਿਹੜਾ ਹੈਗਾ ਫੈਸਿਲਿਟੀ ਵੀ ਅਸੀਂ ਅਵੇਲ ਕਰਵਾ ਰਹੇ ਆ ਤੇ ਜਿਵੇਂ ਵੀ ਇਹ ਅ ਅੱਗੇ-ਅੱਗੇ ਪ੍ਰੋਸੈਸ ਇਲੈਕਸ਼ਨ ਦਾ ਆਉਂਦਾ ਰਹੇਗਾ ਇਹਦੇ ਬਾਰੇ ਅਸੀਂ ਕੁਝ ਵੀਡੀਓਜ਼ ਥ੍ਰੀ ਐਕਟੀਵਿਟੀਜ਼ ਔਰ ਪ੍ਰੈਸ ਨੋਟਸ ਅਸੀਂ ਕੱਢਦੇ ਰਵਾਂਗੇ ਜਿਨ੍ਹਾਂ ਨਾਲ ਉਹਨਾਂ ਨੂੰ ਸਮੇਂ-ਸਮੇਂ ਤੇ ਜਿਹੜੀ ਜਾਣਕਾਰੀ ਵੀ ਮਿਲੂਗੀ। ਮੈਡਮ 85 ਪਲੱਸ ਕਿੰਨੇ ਵੋਟਰ ਆਪਣੇ ਸਾਰਵਜੀਨ ਚ ਕੁਝ ਪਤਾ? ਆ ਉਹਦੇ ਬਾਰੇ ਮੈਂ ਤੁਹਾਨੂੰ ਐਗਜ਼ੈਕਟ ਫਿਗਰ ਦੱਸ ਦੂੰਗੀ। ਜੀ। ਠੀਕ ਹੈ। ਤਪਾਦੇ ਏਰੀਆ ਦੇ ਵਿੱਚ ਖੜੇ ਆ ਇੱਥੇ। ਇੱਥੋਂ ਆਪਾਂ ਸ਼ਹਿਰ ਦੇ ਵਿੱਚ ਆਪਾਂ ਫਲੈਗ ਮਾਰਚ ਕੱਢਾਂਗੇ। ਇਸ ਦੇ ਨਾਲ ਹੀ ਬਾਕੀ ਥਾਣੇ ਦੇ ਏਰੀਆ ਦੇ ਵਿੱਚ ਵੀ ਸਾਡੇ ਪਹਿਲਾਂ ਵੀ ਫਲੈਗ ਮਾਰਚ ਜਾਰੀ ਨੇ ਤੇ ਅੱਗੇ ਜਾਰੀ ਰਹਿਣਗੇ। ਸਾਡੀ ਪੁਰਜ਼ੋਰ ਕੋਸ਼ਿਸ਼ ਹੈ ਕਿ ਜਿਹੜੇ ਮਾੜੇ ਅਨਸਰ ਨੇ ਉਹਨਾਂ ਤੇ ਕਾਬੂ ਪਾਇਆ ਜਾਵੇ। ਵਿਸ਼ੇਸ਼ ਨਾਕਾਬੰਦੀ ਸ਼ਿਫਟਿੰਗ ਨਾਕਾਬੰਦੀ ਤੇ ਜਿਹੜੀ ਸਾਡੀ ਚੈਕਿੰਗ ਦੀ ਰੁਟੀਨ ਹੈ ਉਹ ਸਾਡੀ ਜਾਰੀ ਹੀ ਹੈ ਸਾਡਾ ਇਹੀ ਪੂਰੀ ਪਰਜੋਰ ਕੋਸ਼ਿਸ਼ ਹੈ ਕਿ ਸੁਖਾਵਾਂ ਮਾਹੌਲ ਬਣਿਆ ਰਹੇ ਤੇ ਮਾੜੇ ਅੰਸ਼ਰਾਂ ਤੇ ਕਾਬੂ ਪਾਇਆ ਜਾਵੇ ਤਾਂ ਕਿ ਫ੍ਰੀ ਫੇਅਰ ਐਂਡ ਟ੍ਰਾਂਸਪੇਰੈਂਟ ਇਲੈਕਸ਼ਨ ਹੋ ਸਕੇ ਥੈਂਕ ਯੂ ਓਕੇ ਇੱਕ ਫੋਟੋ ਕਰ ਲਈਏ ਇਥੇ ਸਹੀ ਆਪਾਂ ਅੱਗੇ ਚੱਲਾਂਗੇ ਇਹੀ ਆਲੇ